干！ ਸਤਿ ਸ੍ਰੀ ਅਕਾਲ ਹਾਂਜੀ ਅ ਸਮੂਹ ਦੇਸ਼ਵਾਸੀਆਂ ਨੂੰ ਅੱਜ 77ਵੇਂ ਗਣਤੰਤਰ ਗਣਤੰਤਰਤਾ ਦਿਵਸ ਦੀਆਂ 134 ਸਾਰੀਆਂ ਸ਼ੁਭਕਾਮਨਾਵਾਂ ਬਹੁਤ ਸਾਰੀਆਂ ਵਧਾਈਆਂ ਅੱਜ ਸਾਨੂੰ 76 ਸਾਲ ਹੋ ਗਏ ਆ ਸਾਡੇ ਦੇਸ਼ ਨੂੰ ਸੰਵਿਧਾਨ ਮਿਲਿਆ ਨੂੰ ਕਨਸਟੀਟਿਊਸ਼ਨ ਮਿਲਿਆ ਨੂੰ 26 ਜਨਵਰੀ ਨੂੰ 1950 ਨੂੰ ਸਾਡੇ ਦੇਸ਼ ਨੂੰ ਸੰਵਿਧਾਨ ਮਿਲਿਆ ਸੀ ਜਿਹਦੇ ਵਿੱਚ ਸਾਡੇ ਸੰਵਿਧਾਨ ਦੇ ਨਿਰਮਾਤਾ ਡਾਕਟਰ ਪੀਬ੍ਰੋ ਮਿਤਕਰ ਸਾਹਿਬ ਨੇ ਜਿਹੜਾ ਸੰਵਿਧਾਨ ਪੀਠ ਨੇ ਸੰਵਿਧਾਨ ਦਾ ਨਿਰਮਾਣ ਕੀਤਾ ਸੀਗਾ ਔਰ ਇਸ ਗੱਲ ਦਾ ਧਿਆਨ ਰੱਖਿਆ ਗਿਆ ਸੀ ਕਿ ਇਸ ਦੇਸ਼ ਦੇ ਨਾਗਰਿਕਾਂ ਨੂੰ ਉਹਨਾਂ ਦੇ ਮੌਲਿਕ ਅਧਿਕਾਰ ਮਿਲਣ ਉਹਨਾਂ ਨੂੰ ਬਰਾਬਰੀ ਦਾ ਮੌਕਾ ਮਿਲੇ ਨਿਆਂ ਮਿਲੇ ਸਮਾਜਿਕ ਨਿਆਂ ਮਿਲੇ ਅਤੇ ਜਿਹੜੇ ਜਾਤਪਾਤ ਦੀ ਜਿਹੜੀ ਜੋ ਵੀ ਕਮੀਆਂ ਸੀ ਸਾਡੇ ਦੇਸ਼ ਜਾਤੀ ਤੋਂ ਪਹਿਲਾਂ ਉਹ ਸਾਰੇ ਕਮੀਆਂ ਤੋਂ ਦੂਰ ਕੀਤਾ ਜਾਵੇ ਸੋ ਅੱਜ ਅਸੀਂ ਸਾਰੇ ਬੜੇ ਉਤਸ਼ਾਹ ਨਾਲ ਬੜੇ ਜੋਸ਼ ਨਾਲ ਬੜੀ ਖੁਸ਼ੀ ਨਾਲ ਜਿਹੜਾ ਗਣਤੰਤਰ ਦਿਵਸ ਮਨਾ ਰਹੇ ਆ ਸਾਡੇ ਜਨੈਲੇ ਨਗਰ ਕਾਉਂਸਲ ਵਿੱਚ ਸਾਡੇ ਮਾਨਯੋਗ ਕਨ ਮੰਤਰੀ ਹਰਪਿੰਦਰ ਸਿੰਘ ਜੀ ਸਾਹਿਬ ਦੀ ਰਹਿਨਮਾਈ ਵਿੱਚ ਬਹੁਤ ਵਧੀਆ ਫੰਕਸ਼ਨ ਹੋ ਰਿਹਾ ਅਸੀਂ ਹੁਣੇ ਹੀ ਰਾਸ਼ਟਰੀ ਗਾਨ ਕਰਕੇ ਹਟੇ ਆ ਔਰ ਮੇਰੇ ਨਾਲ ਸਤਿੰਦਰ ਪਾਜੀ ਸਾਡੇ सुरेंद्र ਸੋਨੂ ਜੀ ਸਾਡੇ ਪਾਸੀ ਸਾਹਿਬ ਸੁਨੀਲ ਪਾਸੀ ਜੀ ਅਮਨ ਬਿਰਕ ਜੀ ਰਾਜਵੀਰ ਸੰਧੂ ਜੀ ਸੋਇਨਾ ਬਰੰਦਾਵਾ ਮੈਡਮ ਡਿੰਪੀ ਜੀ ਸਾਡਾ ਸਟੇਜ ਸੰਭਾਲ ਰਹੇ ਨੇ ਸਾਰੀ ਟੀਮ ਅਸੀਂ ਤੇ ਪਹੁੰਚੇ ਆਂ ਔਰ ਜਿਹੜਾ ਮੈਂ ਇਹੀ ਕਹਿਣਾ ਚਾਹੁੰਦਾ ਕਿ ਸਾਡਾ ਦੇਸ਼ ਮਹਾਨ ਦੇਸ਼ ਆ ਸਭ ਤੋਂ ਪੁਰਾਤਨ ਸਭਿਅਤਾ ਸਾਡੇ ਦੇਸ਼ ਦੀ ਅ ਕਈ ਸਾਲਾਂ ਦੀ ਕਈ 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 ਸਤੱਪਦੀਆਂ ਦੀ ਜਿਹੜੀ ਗੁਲਾਮੀ ਤੋਂ ਬਾਅਦ ਸਾਡਾ ਦੇਸ਼ 1947 ਪਛਾ ਜਾਦ ਹੋਇਆ ਸੀਗਾ ਔਰ ਸੁਪਨਾ ਇੱਕੋ ਹੀ ਸੀਗਾ ਸਾਡੇ ਸ਼ਹੀਦਾਂ ਦਾ ਜਿਨ੍ਹਾਂ ਨੇ ਸ਼ਹਾਦਤ ਦਿੱਤੀ ਇਸ ਦੇਸ਼ ਨੂੰ ਆਜ਼ਾਦ ਕਰਨ ਵਾਸਤੇ ਇਸ ਦੇਸ਼ ਦੇ ਨਾਗਰਿਕਾਂ ਨੂੰ ਉਹਨਾਂ ਦੇ ਮੌਲਿਕ ਅਧਿਕਾਰ ਮਿਲਣ ਸਾਡੇ ਫੰਡਮੈਂਟਲ ਰਾਈਟਸ ਨੇ ਸੋ ਆ ਸਾਡਾ ਦੇਸ਼ ਆਇਸਾਸਾ ਹੌਲੀ ਹੌਲੀ ਜਿਹੜਾ ਉਹ ਵਿਕਾਸ ਵੱਲ ਵੱਧ ਰਿਹਾ ਔਰ ਅਸੀਂ ਸਾਰੇ ਉਮੀਦ ਕਰਦੇ ਆਂ ਔਰ ਅਸੀਂ ਸ਼ੁਭਕਾਮਨਾਵਾਂ ਕਰਦੇ ਆਂ ਦਿੰਦੇ ਆਂ ਕਿ ਸਾਡਾ ਦੇਸ਼ ਛੇਤੀ ਜਿਹੜਾ ਵਿਕਸਿਤ ਦੇਸ਼ਾਂ ਦੀ ਜਿਹੜੀ ਕਤਾਰ ਵਿੱਚ ਖੜੋ ਹੋ ਜਾਏਗਾ ਜਿਹੜੇ ਦੇਸ਼ ਦੁਨੀਆ ਦੇ ਡਵੈਲਪਡ ਕੰਟਰੀ ਮੰਨੇ ਜਾਂਦੇ ਨੇ ਸਾਡਾ ਦੇਸ਼ ਵੀ ਜਲਦੀ ਉਸ ਕਤਾਰ ਵਿੱਚ ਮੋਰੀ ਬਣ ਕੇ ਖਲੋਏਗਾ ਔਰ ਦੁਬਾਰਾ ਤੋਂ ਆ ਪਾਰ ਦੇਸ਼ ਵਿਸ਼ਵਗੁਰੂ ਬਣੇਗਾ ਮੈਂ ਇਹ ਸ਼ੁਭਕਾਮਨਾਵਾਂ ਦਿੰਦਾ ਹੋਇਆ ਦੁਬਾਰਾ ਤੁਹਾਨੂੰ ਸਾਰਿਆਂ ਨੂੰ ਤੁਹਾਡੇ ਸਾਰੇ ਚੈਨਲਾਂ ਦੇ ਮਾਧਿਅਮ ਰਾਹੀਂ ਅ ਸਮੂਹ ਦੇ ਦੇਵ ਦੇਸ਼ਵਾਸੀਆਂ ਨੂੰ ਗਣਤੰਤਰ ਦਿਵਸ ਦੀਆਂ ਢੇਰ ਸਾਰੀਆਂ ਸ਼ੁਭਕਾਮਨਾਵਾਂ ਦਿੰਦਾ ਧੰਨਵਾਦ ਸੋਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਅੱਜ ਅਸੀਂ ਆਪਣੇ ਗਣਤੰਤਰ ਦਿਵਸ ਮਨਾ ਰਹੇ ਹਾਂ 77ਵਾਂ ਗਣਤੰਤਰ ਦਿਵਸ ਮਨਾ ਰਹੇ ਹਾਂ ਗਣਤੰਤਰ ਦਿਵਸ ਕਲਾ ਛੱਡਾ ਸਵਿਧਾਨ ਹੀ ਲਾਗੂ ਨਹੀਂ ਹੋਇਆ ਜਿਹੜੇ 26 ਜਨਵਰੀ 1950 ਨੂੰ ਜਿਹੜਾ ਸਵਿਧਾਨ ਲਾਗੂ ਹੋਇਆ ਸੀ ਉੱਚ ਸਾਨੂੰ ਸਾਰਿਆਂ ਨੂੰ ਹੀ ਸਮਾਨਤਾ ਦਾ ਅਧਿਕਾਰ, ਸੁਤੰਤਰਤਾ ਦਾ ਅਧਿਕਾਰ ਔਰ ਨਿਆਂ ਦਾ ਅਧਿਕਾਰ ਮਿਲਿਆ ਸੀ 26 ਜਨਵਰੀ ਇਕੱਲਾ ਇੱਕ ਦਿਨ ਮਨਾਣ ਲਈ ਨਹੀਂ ਹੈਗਾ ਇਹ ਸਾਨੂੰ ਸਮਝਣਾ ਪੈਣਾ ਹੈ ਕਿ ਭਾਰਤ ਦੇ ਸੰਵਿਧਾਨ ਕਿਉਂ ਲਾਗੂ ਕੀਤਾ ਗਿਆ ਕਿਉਂਕਿ ਭਾਰਤ ਵਿੱਚ ਕਾਫੀ ਵਿਭਿੰਨਤਾਵਾਂ ਬਨੀਆਂ ਹੋਈਆਂ ਸੀ ਕਾਫੀ ਜਾਤੀ ਦੇ ਲੋਕ ਰਹਿੰਦੇ ਸੀ ਸੋ ਉਹਨਾਂ ਨੂੰ ਇਕਜੁੱਟ ਕਰਨ ਲਈ ਆਜ਼ਾਦੀ ਤਾਂ ਭਾਵੇਂ ਸਾਨੂੰ ਮਿਲ ਗਈ ਸੀ ਪਰ ਉਸ ਚੀਜ਼ ਨੂੰ ਇਕਮੁੱਟ ਕਰਨ ਲਈ ਸਾਨੂੰ ਇੱਕ ਸੰਵਿਧਾਨ ਦੀ ਜ਼ਰੂਰਤ ਸੀ ਸੋ ਇਹ 26 ਜਨਵਰੀ ਨੂੰ ਸਾਡਾ ਸੰਵਿਧਾਨ ਲਾਗੂ ਕੀਤਾ ਗਿਆ ਬੜੀ ਇਹ ਮੁਸ਼ਕਲਾ ਨਾਲ ਇਹ ਸੰਵਿਧਾਨ ਲਾਗੂ ਕੀਤਾ ਗਿਆ ਕਿਉਂਕਿ ਐਡੇ ਵੱਡੇ ਇੱਕ ਦੇਸ਼ ਨੂੰ ਇਕਜੁੱਟ ਰੱਖਣ ਲਈ ਕਈ ਚੀਜ਼ਾਂ ਦਾ ਅ ਇਹ ਸੰਮੇਲ ਜਿਹੜਾ ਹੀ ਉਹ ਜ਼ਰੂਰੀ ਸੀ ਸੋ ਸਾਡੇ ਬੀ ਆਰ ਅੰਬੇਦਕਰ ਸਾਹਿਬ ਨੇ ਔਰ ਉਹਨਾਂ ਦੀ ਪੂਰੀ ਕਮੇਟੀ ਨੇ ਇਹ ਸੰਵਿਧਾਨ ਜਿਹੜਾ ਬਣਾਇਆ ਗਿਆ ਉਹਨਾਂ ਨੂੰ 2 ਸਾਲ 11 ਮਹੀਨੇ ਔਰ 18 ਦਿਨ ਲੱਗੇ ਸੋ ਬੜੀ ਮੁਸ਼ਕਿਲ ਨਾਲ ਇਹ ਸੰਵਿਧਾਨ ਤਿਆਰ ਕੀਤਾ ਗਿਆ ਕਾਫੀ ਜਿਹੜੇ ਦੇਸ਼ਾਂ ਦੇ ਸੰਵਿਧਾਨਾਂ ਨੂੰ ਜਾਂਚ ਪੜਤਾਲ ਕਰਕੇ ਉਸ ਚੀਜ਼ ਨੂੰ ਇਕੱਠਾ ਕਰਕੇ ਫਿਰ ਇਹ ਸੰਵਿਧਾਨ ਲਾਗੂ ਕੀਤਾ ਗਿਆ ਸੋ ਸਾਡੇ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ ਕਿਉਂਕਿ ਇਹ ਸਾਡਾ ਸੰਵਿਧਾਨ ਸਾਨੂੰ ਆਜ਼ਾਦੀ ਦਵਾਉਂਦਾ ਹੈ ਆਪਣੀ ਗੱਲ ਰੱਖਣ ਦੀ ਸੁਤੰਤਰਤਾ ਨਾਲ ਜੀਣ ਦੀ ਔਰ ਆਪਣਾ ਹਰ ਪੱਖ ਆਪਣਾ ਵਿਕਾਸ ਕਰਨ ਦੀ ਸੋ ਅਸੀਂ ਇਸ ਦਿਨ ਨੂੰ ਉਸ ਤਾਹ ਨਾਲ ਮਨਾਨੇ ਆ ਤਾਂ ਕਿ ਬੱਚੇ ਸਾਡੇ ਸਾਡੇ ਬੱਚੇ ਇੱਥੇ ਆਂਦੇ ਆ ਪਰਫਾਰਮੈਂਸ ਦਿੰਦੇ ਆ ਉਹਨਾਂ ਨੂੰ ਪਤਾ ਲੱਗਦਾ ਕਿ ਗਨਤੰਤਰ ਦਿਵਸ ਹੁੰਦਾ ਕੀ ਹੈ ਸੋ ਅੱਜ ਸਾਰੇ ਹੀ ਇੱਥੇ ਬੁਲਾ ਰਹੇ ਜਿਹੜੇ ਨੇ ਉਹ ਦੱਸਣਗੇ ਬੱਚਿਆਂ ਨੂੰ ਕਿ ਗਨਤੰਤਰ ਦਿਵਸ ਕਿਉਂ ਮਨਾਇਆ ਜਾਂਦਾ ਹੈ ਔਰ ਇਸ ਦੀ ਮਹੱਤਤਾ ਕੀ ਹੈ ਅਸੀਂ ਆਪਣੇ ਦੇਸ਼ ਲਈ ਅਸੀਂ ਆਜ਼ਾਦ ਜ਼ਰੂਰ ਹੋ ਸੀ ਪਰ ਦੇਸ਼ ਨੂੰ ਲੀਤ ਲਿਆਉਣ ਲਈ ਇਸ ਚੀਜ਼ ਦੀ ਬਹੁਤ ਜ਼ਿਆਦਾ ਵੱਡੀ ਜ਼ਰੂਰਤ ਸੀ ਸਾਡੇ ਦੇਸ਼ ਦੇ ਲੋਕਾਂ ਨੂੰ ਇੱਕ ਝਟਕੇ ਵਿੱਚ ਸੋ ਸਾਰਾ ਕੁਝ ਮਿਲ ਗਿਆ ਜੋ ਕਿ ਦੁਨੀਆ ਦੇ ਕਾਫੀ ਲੋਕ ਲੰਬੇ ਸਮੇਂ ਤੋਂ ਇੰਤਜ਼ਾਰ ਕਰ ਰਹੇ ਸੀ ਸੋ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਇਸ ਸੰਗਠਨ ਜਿਹੜਾ ਜਿਨ੍ਹਾਂ ਨੇ ਇਸ ਸੰਵਿਧਾਨ ਨੂੰ ਬਣਾਇਆ ਔਰ ਅਸੀਂ ਉਹਨਾਂ ਦਾ ਧੰਨਵਾਦ ਤਹਿ ਦਿਲੋਂ ਕਰਦੇ ਹਾਂ ਕਿ ਉਹਨਾਂ ਨੇ ਇਸ ਵਿੱਚ ਸਾਰੇ ਹੀ ਜਾਤ ਪਾਤ ਸਾਰੇ ਲੋਕਾਂ ਨੂੰ ਮੁੱਖ ਰੱਖਦੇ ਹੋਏ ਉਹਨਾਂ ਦੀ ਹਰ ਇੱਕ ਜ਼ਰੂਰਤ ਨੂੰ ਪੂਰਾ ਕਰਦੇ ਹੋਏ ਇਹ ਸੰਵਿਧਾਨ ਬਣਾਇਆ ओके ठीक करा ਚਾਹਤ ਹਾਂਜੀ ਅੱਜ ਗਣਤੰਤਰ ਦਿਵਸ ਦੀਆਂ ਮੇਰੇ ਵੱਲੋਂ ਪੂਰੇ ਪੁਲਿਸ ਪ੍ਰਸ਼ਾਸਨ ਵੱਲੋਂ ਪੂਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਮੈਂ ਇਹੀ ਆਸ ਪ੍ਰਗਟ ਕਰਦਾ ਕਿ ਅਸੀਂ ਸਾਰੇ ਜਣੇ ਰਲ ਮਿਲ ਕੇ ਆਪਣੇ ਦੇਸ਼ ਨੂੰ ਉੱਚਾ ਚੁੱਕਣ ਲਈ ਰਲ ਮਿਲ ਕੇ ਕੰਮ ਕਰੀਏ ਤੇ ਪੁਲਿਸ ਦਾ ਸਾਥ ਦੇਈਏ ਜੋ ਦੇਸ਼ ਦੇ ਵਿੱਚ ਜਾਂ ਸਾਡੇ ਪੰਜਾਬ ਦੇ ਵਿੱਚ ਜਿਹੜੀਆਂ ਬਰਾਈਆਂ ਆ ਨਸ਼ਾ ਹੋ ਗਿਆ ਗੈਂਗਸਟਰ ਬਾਦ ਹੋ ਗਿਆ ਇਹਨਾਂ ਦਾ ਅਸੀਂ ਸਾਰੇ ਜਣੇ ਰਲ ਮਿਲ ਕੇ ਟੱਕਰਾਂ ਕਰੀਏ ਤੇ ਪੀਸਫੁਲੀ ਸਾਰੇ ਲੋਕਾਂ ਨੂੰ ਜੀਣ ਦਾ ਹੱਕ ਆ ਤੇ ਉਹਦੇ ਵਿੱਚ ਸਾਰਿਆਂ ਦਾ ਪੁਲਿਸ ਦਾ ਸਾਥ ਦੇ ਕੇ ਤੇ ਅਸੀਂ ਸਾਰੇ ਦੇਸ਼ਵਾਸੀਆਂ ਨੂੰ ਆਪਣਾ ਸਹੀ ਸਲਾਮਤ ਜਿਹੜਾ ਜੀਣ ਦਾ ਕਾਮਨਾ ਕਰਦੇ ਹਾਂ ਧੰਨਵਾਦ